ਗੱਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਗਰੁੱਪ ਸੀ ਅਤੇ ਗਰੁੱਪ ਡੀ ਭਰਤੀ 2024 ਦਾ ਨੋਟੀਫਿਕੇਸ਼ਨ ਆਊਟ ਕੀਤਾ ਗਿਆ। ਪੰਜਾਬ ਵਿੱਚ ਵੱਖ-ਵੱਖ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਅਗਰ ਤਨਖਾਹ ਦੀ ਗੱਲ ਕਰੀਏ ਤਾਂ 35,400 ਪਲੱਸ ਪ੍ਰਤੀ ਮਹੀਨਾ ਤੁਹਾਨੂੰ ਸੈਲਰੀ ਇਸ ਦੇ ਵਿੱਚ ਮਿਲਣ ਵਾਲੀ ਹੈ। ਕੋਈ ਐਗਜ਼ਾਮ ਕੰਡਕਟ ਨਹੀਂ ਕਰਵਾਇਆ ਜਾਏਗਾ, ਸਿੱਧੀ ਭਰਤੀ ਹੈ। ਤੋ ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਪੂਰੀ ਜਾਣਕਾਰੀ ਇਸੇ ਵੀਡੀਓ ਦੇ ਵਿੱਚ ਮਿਲੇਗੀ। ਵੀਡੀਓ ਪੂਰੀ ਦੇਖਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੋ ਚਲਦੇ ਹਾਂ ਨੋਟੀਫਿਕੇਸ਼ਨ ਤੇ। ਤਾਂ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਪੋਸਟ ਆਊਟ ਕੀਤੀ ਗਈ ਹੈ, ਅਸਿਸਟੈਂਟ ਸਿਕਿਉਰਿਟੀ ਆਫੀਸਰ ਦੀ ਪੋਸਟ ਹੈ, ਐਡਹੌਕ ਬੇਸਡ ਪੋਸਟ ਹੈ ਇਹ। ਏਜ ਦੀ ਗੱਲ ਕਰੀਏ ਤਾਂ ਮੈਕਸਿਮਮ 30 ਸਾਲ ਤੁਹਾਡੀ ਜਿਹੜੀ ਏਜ ਹੈ ਉਹ ਹੋਣੀ ਚਾਹੀਦੀ ਹੈ ਔਰ ਇਸ ਦੇ ਵਿੱਚ ਇਹ ਸਿੱਧੀ ਭਰਤੀ ਰਹਿਣ ਵਾਲੀ ਹੈ, ਮਤਲਬ ਕੋਈ ਵੀ ਐਗਜ਼ਾਮ ਜਿਹੜਾ ਹੈਗਾ ਉਹ ਕੰਡਕਟ ਨਹੀਂ ਕਰਵਾਇਆ ਜਾਏਗਾ। ਐਕਸ ਸਰਵਿਸਮੈਨ ਦੇ ਲਈ ਜਿਹੜਾ ਹੈ ਇਸ ਦੇ ਵਿੱਚ ਤੁਹਾਨੂੰ 3 ਸਾਲ ਦੀ ਛੂਟ ਵੀ ਦਿੱਤੀ ਗਈ ਹੈ। ਨੰਬਰ ਆਫ ਪੋਸਟ ਦੀ ਗੱਲ ਕਰੀਏ ਤਾਂ ਤਿੰਨ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਸੈਲਰੀ ਦੀ ਗੱਲ ਕਰੀਏ ਤਾਂ 35,400 ਪਲੱਸ ਤੁਹਾਡੀ ਸੈਲਰੀ ਇਸ ਦੇ ਵਿੱਚ ਰਹਿਣ ਵਾਲੀ ਹੈ। ਫਰਦਰ ਡਿਟੇਲ ਦੀ ਗੱਲ ਕਰੀਏ ਤਾਂ ਅਸੈਂਸ਼ੀਅਲ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਗ੍ਰੈਜੂਏਸ਼ਨ ਤੁਸੀਂ ਕੀਤੀ ਹੋਣੀ ਚਾਹੀਦੀ ਹੈ ਕਿਸੇ ਵੀ ਰੈਕੋਗਨਾਈਜ਼ ਯੂਨੀਵਰਸਿਟੀ ਦੁਆਰਾ ਔਰ ਉਸ ਤੋਂ ਬਾਅਦ ਤੁਹਾਡੇ ਕੋਲੇ 5 ਇਅਰ ਦਾ ਸਿਕਿਉਰਿਟੀ ਆਫੀਸਰ ਦਾ, ਸਿਕਿਉਰਿਟੀ ਸੁਪਰਵਾਈਜ਼ਰ ਦਾ, ਸਿਕਿਉਰਿਟੀ ਅਸਿਸਟੈਂਟ ਦਾ ਜਿਹੜਾ ਹੈਗਾ ਐਕਸਪੀਰੀਅੰਸ ਵੀ ਜਿਹੜਾ ਹੈਗਾ ਉਹ ਹੋਣਾ ਚਾਹੀਦਾ ਹੈ। ਇਸ ਦੇ ਵਿੱਚ ਤੁਹਾਡੇ ਕੋਲੇ ਡਰਾਈਵਿੰਗ ਲਾਇਸੈਂਸ ਵੀ ਜਿਹੜਾ ਹੈਗਾ ਉਹ ਹੋਣਾ ਚਾਹੀਦਾ ਹੈ। ਡੇਟ ਆਫ ਇੰਟਰਵਿਊ ਦੀ ਗੱਲ ਕਰੀਏ ਤਾਂ 2/5/2024 ਨੂੰ ਇਸ ਦੀ ਇੰਟਰਵਿਊ ਜਿਹੜੀ ਹੈ ਉਹ ਰੱਖੀ ਗਈ ਹੈ। ਏਜ ਰਿਲੈਕਸੇਸ਼ਨ ਦੀ ਗੱਲ ਕਰੀਏ ਤਾਂ ਫਰਦਰ ਕੈਟਾਗਰੀਜ਼ ਦੇ ਲਈ ਵੀ ਏਜ ਰਿਲੈਕਸੇਸ਼ਨ ਜਿਹੜੀ ਹੈ ਉਹ ਦਿੱਤੀ ਗਈ ਹੈ। ਐਸਸੀ ਐਸਟੀ ਕੈਂਡੀਡੇਟ ਦੇ ਲਈ 5 ਇਅਰ, OBC candidate ਦੇ ਲਈ 3 ਸਾਲ ਦੀ ਰਿਲੈਕਸੇਸ਼ਨ ਜਿਹੜੀ ਹੈ ਉਹ ਤੁਹਾਨੂੰ ਦਿੱਤੀ ਜਾਏਗੀ। ਜੋ ਡਾਕੂਮੈਂਟ ਸਬਮਿਟ ਕਰਵਾਣੇ ਹੋਣਗੇ ਆਪਣੀ ਇੰਟਰਵਿਊ ਦੇ ਸਮੇਂ, ਉਸ ਦੇ ਵਿੱਚ ਡੇਟ ਆਫ ਬਰਥ the proof ਤੁਸੀਂ ਲਗਾਉਣਾ ਹੋਏਗਾ। ਐਜੂਕੇਸ਼ਨ ਕੁਆਲੀਫਿਕੇਸ਼ਨ, ਜਿਸ ਆਧਾਰ ਤੇ ਤੁਸੀਂ ਇਹ ਪੋਸਟ ਲੈਣਾ ਚਾਹੁੰਦੇ ਹੋ, ਉਹ ਸਾਰੇ ਦੇ ਸਾਰੇ ਜੋ ਕੁਆਲੀਫਿਕੇਸ਼ਨ ਤੇ ਸਰਟੀਫਿਕੇਟ ਨੇ ਉਹ ਤੁਸੀਂ ਫਿਲ ਕਰਨੇ ਹੋਣਗੇ, ਉਹ ਤੁਸੀਂ ਲਗਾਉਣੇ ਹੋਣਗੇ। ਅਗਰ ਤੁਹਾਡੇ ਕੋਲੇ ਕੋਈ ਐਕਸਪੀਰੀਅੰਸ ਹੈ ਤਾਂ ਤੁਸੀਂ ਉਹਦੀ ਵੀ ਕਾਪੀ ਜਿਹੜੀ ਆ ਲਗਾਣੀ ਹੋਏਗੀ। Copy of PAN card, Aadhaar card ਤੁਸੀਂ ਲਗਾਣੀ ਹੋਏਗੀ। ਅਗਰ ਤੁਸੀਂ ਇੰਪਲਾਇਮੈਂਟ ਤੇ ਹੋ, ਪਹਿਲਾਂ ਹੀ ਤੁਸੀਂ ਜੌਬ ਕਰਦੇ ਹੋ, ਤਾਂ ਕਰੰਟ ਇੰਪਲਾਇਮੈਂਟ ਦੀ ਡਿਟੇਲ ਵੀ ਤੁਹਾਨੂੰ ਇਸ ਦੇ ਵਿੱਚ ਦੇਣੀ ਹੋਏਗੀ। ਇਨ ਕੇਸ ਅਗਰ ਤੁਸੀਂ ਕੋਈ ਇਨਫੋਰਮੇਸ਼ਨ ਰੋਂਗ ਸਬਮਿਟ ਕਰਵਾਈ ਹੈ ਤਾਂ ਤੁਹਾਡਾ ਜਿਹੜਾ ਹੈਗਾ ਇਹ ਐਪਲੀਕੇਸ਼ਨ ਜਿਹੜੀ ਆ ਉਹ ਰਿਜੈਕਟ ਕਰ ਦਿੱਤੀ ਜਾਏਗੀ। ਬਾਕੀ ਡਿਟੇਲ ਦੇ ਲਈ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਸਕਦੇ ਹੋ। ਅਗਰ ਆਪਾਂ ਗੱਲ ਕਰੀਏ ਪੋਸਟਾਂ ਦੀ ਤਾਂ Homi Bhabha Cancer Hospital and Research Centre, New Chandigarh, Punjab ਦੀਆਂ ਇਹ ਪੋਸਟਾਂ ਨੇ, ਜਿਸ ਦੇ ਵਿੱਚ ਇੰਟਰਵਿਊ ਤੇ ਤੁਹਾਨੂੰ ਬੁਲਾਇਆ ਗਿਆ ਹੈ। ਤਾਂ ਇੰਟਰਵਿਊ ਦੀ ਡੇਟ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, 2/5/2024 ਨੂੰ ਇਸ ਦੀ ਇੰਟਰਵਿਊ ਜਿਹੜੀ ਹੈ ਉਹ ਰਹਿਣ ਵਾਲੀ ਹੈ। 9:30 ਤੇ ਤੁਸੀਂ ਰਿਪੋਰਟ ਕਰਨਾ ਹੋਏਗਾ। 9:30 ਤੋਂ ਲੈ ਕੇ 11 ਵਜੇ ਤੱਕ ਤੁਹਾਡੀ ਇਹ ਇੰਟਰਵਿਊ ਰਹਿਣ ਵਾਲੀ ਹੈ। ਐਡਹੌਕ ਬੇਸਿਸ ਤੇ ਇੰਟਰਵਿਊ ਹੈ, ਲੇਕਿਨ ਹੋ ਸਕਦਾ ਕਿ ਤੁਹਾਨੂੰ ਇਸ ਦੇ ਵਿੱਚ ਜਿਹੜਾ ਹੈਗਾ ਫਰਦਰ ਵੀ ਬੈਨੀਫਿਟਸ ਦੇ ਦਿੱਤੇ ਜਾਣ। ਅਗਰ ਇੰਟਰਵਿਊ ਦੀ ਗੱਲ ਕਰੀਏ ਕਿ ਇਹ ਜੋ ਇੰਟਰਵਿਊ ਰਹਿਣ ਵਾਲੀ ਹੈ, Homi Bhabha Cancer Hospital and Research Centre, New Chandigarh, Medicity, SAS Nagar, Punjab ਦੇ ਵਿੱਚ ਤੁਹਾਡੀ ਜਿਹੜੀ ਹੈਗੀ ਹੈ ਇਹ ਇੰਟਰਵਿਊ ਰਹਿਣ ਵਾਲੀ ਹੈ। ਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੋ thank you.